ਲੋਕੋ ਜਿਹੜਾ ਤੁਹਾਨੂੰ ਪਤਾ ਵੀ 2-4 ਦਿਨ ਦਾ ਪੁਰਾਣਾ ਵਿਵਾਦ ਚੱਲਦਾ ਪਿਆ ਹੈ। ਔਰ ਉਮੀਆ ਨੇ ਡੇਰੇ ਤੋਂ ਪੁੱਛੋ ਮੰਡੀ ਵਾਲਾ ਸੰਤ ਸਖਦੇਵ ਸਿੰਘ। ਸ਼ਾਹਜਨ ਸਿੰਘ ਆ ਤੇ ਬੜੇ ਫੋਨ ਆ ਰਹੇ ਮੈਨੂੰ ਉਧਰੋਂ ਬਠਿੰਡੇ ਏਰੀਏ ਚੋਂ। ਦੇਖੋ ਆਪਾਂ ਸਾਰੇ ਗੁਰੂ ਗੋਬਿੰਦ ਸਿੰਘ ਪਾਸ਼ਾ ਦੇ ਵਾਰਸ ਆ। ਸਾਰੇ ਆਪਾਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਆ। ਤੇ ਸਾਰੇ ਵੱਧ ਤੋਂ ਵੱਧ ਵੀਡੀਓ ਜਰੂਰ ਸ਼ੇਅਰ ਕਰਿਓ। ਕਿਉਂਕੋ ਬੜੀ ਵੱਡੀ ਗੱਲ ਹੈ ਕੋਈ ਛੋਟੀ ਗੱਲ ਨਹੀਂ ਹੈਗੀ ਇਹ ਕਿਉਂਕੋ ਪੁੱਛੋ ਮੰਡੋ ਮੰਡੀ ਵਾਲੇ ਸਾਧ ਨੇ ਸਖਦੇਵ ਸਿੰਘ ਨੇ ਆ ਦੋ ਤਿੰਨ ਦਿਨ ਪਹਿਲੋ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬੰਦਾ ਬੈਠਿਆ ਹੋ ਪੰਜਾਬ ਦੀ ਛੋਟੀ ਮੋਟੀ ਗੱਲ ਨਹੀਂ ਹੈ ਦੇਖੋ ਜਦੋਂ ਕੋਈ ਹੋਰ ਧਰਮ ਵਾਲਾ ਕਰਦਾ ਹੈ ਪਖੰਡਵਾਦ ਅਸੀਂ ਸਾਰੇ ਬਹੁਤ ਚੀਕਾ ਮਾਰ ਮਾਰ ਕੇ ਕਹਿੰਦੇ ਓਏ ਪਖੰਡਵਾਦ ਹੋ ਗਿਆ ਉਹ ਧਰਮ ਦਾ ਕੰਮ ਖਰਾਬ ਹੋ ਗਿਆ ਤੇ ਜੇ ਸਾਡਾ ਹੀ ਕੋਈ ਸਾਧ ਪਖੰਡ ਕਰਦਾ ਏ ਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਹਿੰਦਾ ਏ ਕੀ ਗੱਲ ਅਸੀਂ ਚੋਂ ਨਹੀਂ ਬੋਲਦੇ ਕਿ ਸਾਡੇ ਉਹ ਖਾਨਦਾਨ ਚੋਂ ਲੱਗਦਾ ਗੁਰਸੇ ਖੌਣ ਕਰਕੇ ਨਹੀਂ ਅਸੀਂ ਬੋਲਦੇ ਦੇਖੋ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਹਿਣਾ ਬਰਾਬਰ ਐਤੋਂ ਵੱਡਾ ਕਿਹੜਾ ਪਖੰਡ ਹੋਏਗਾ ਤੁਸੀਂ ਇਹੋ ਜਿਹੇ ਸਾਦਾ ਦੀ ਸਪੋਰਟ ਕਰਦੇ ਜੇ ਸ਼ਰਮ ਆਣੀ ਚਾਹਦੀ ਉਹੋ ਜੇ ਲੋਕਾਂ ਨੂੰ ਜਿਹੜੇ ਉਹਨਾਂ ਦੇ ਜਾ ਕੇ ਜੁੱਤੀਆਂ ਚੱਟਦੇ ਜਿਹੜੇ ਪੈਰਾ 'ਚ ਬਹਿ ਕੇ ਉਹਨਾਂ ਦੇ ਕੀ ਇਹ ਪੰਜਾਬ ਇਹ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੋ ਰਿਹਾ ਹੈ ਅਸੀਂ ਕਾਲ ਤੱਕ ਅਸਾਂ ਨੂੰ ਬੇਨਤੀ ਕਰਦੇ ਹਾਂ ਸਿੰਘ ਸਾਹਿਬ ਗਿਆਨੀ ਕਰਬੀਖ ਗੜਗਾ ਸਾਹਿਬ ਨੂੰ ਜਿਹੜਾ ਵੀ ਤੁਸੀਂ ਸਿੰਘ ਸਾਹਿਬ ਦੇ ਇਸ ਚੀਜ਼ ਤੇ ਸਟੈਂਡ ਲਓ ਅੱਜ ਇੱਕ ਪਖੰਡੀ ਸਾਹ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਹਿ ਗਿਆ ਤਕੀਨ ਨੂੰ ਅਸੀਂ ਕਦੋਂ ਨੱਥ ਪਾਵਾਂਗੇ ਸਾਡੇ ਜਿੰਨੀਆਂ ਨਿਹੰਗ ਸਿੰਘ ਜਥੇਬੰਦੀਆਂ ਆਣਾਂ ਉਹਨਾਂ ਨੇ ਨਹੀਂ ਬੋਲਣਾ ਕਿਉਂਕਿ ਆਪ ਪਖੰਡ ਕਰਦੇ ਆ ਉਹ ਆਪ ਅੰਬਰ ਤੇ ਦੋ ਬਾਟੇ ਕਰਦੇ ਕਈ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਚ ਕਈ ਸੰਤਾ ਚ ਪਖੰਡਵਾਦ ਹੁੰਦਾ ਤੇ ਉਹੀ ਸਾਧੋ ਪਖੰਡ ਕਰ ਰਿਆ ਅੱਜ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਿਆਰਿਆ ਤੇ ਜੇ ਕੋਈ ਹੋਰ ਧਰਮ ਵਾਲਾ ਹੁੰਦਾ ਤੋ ਉਹਨੂੰ ਪੂਰੇ ਪੰਜਾਬ ਦੇ ਸਿੱਖਾਂ ਨੇ ਚੀਕਾਂ ਮਾਰਦੀਆਂ ਸੀਗੀਆਂ ਵੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਲਈ ਤੇ ਅੱਜ ਜੇ ਸਾਡੇ ਪਖੰਡੀ ਸਾਧਨੇ ਲਾਈ ਆ ਫਿਰ ਉਹ ਵੀ ਉਹ ਪਖੰਡ ਕਰਦਾ ਹੈ ਜਾਤ ਦੇ ਆਧਾਰ ਤੇ ਉਹ ਡੇਰੇ ਚ ਰੋਟੀ ਮਿਲਦੀ ਏ ਲੰਗਰ ਚ ਵੀ ਕਿਹੜੀ ਜਾਤ ਦਾ ਤੂੰ ਉਸ ਹਿਸਾਬ ਦੇ ਨਾਲ ਪ੍ਰਸ਼ਾਦਾ ਲੰਗਰ ਤੇ ਮਿਲਦਾ ਉੱਥੇ ਤੇ ਅੱਜ ਉਹਨੇ ਗੁਰੂ ਗ੍ਰੰਥ ਸਾਹਿਬ ਦੇ ਬਲਾਗਰ ਬਰਾਬਰ ਕੁਰਸੀ ਲਾ ਲਈ ਉਹਨੇ ਪ੍ਰਸ਼ਾਦ ਵੰਡ ਰਿਆ ਕਿਉਂ ਪੰਜਾਬ ਦੇ ਲੋਕ ਚੁੱਪਿਆ ਕਿਉਂ ਕੀ ਗੱਲ ਸੰਪਰਦਾਵਾਂ ਉਹਨਾਂ ਚ ਬੜੀਆ ਚੀਕਾਂ ਮਾਰਦੀਆਂ ਸੀ ਹਰ ਵੇਲੇ ਹਰ ਮਸਲੇ ਦੇ ਉੱਤੇ ਕਿੰਨੇ ਸਾਡੇ ਪੰਜਾਬ ਦੇ ਵਿੱਚ ਇੱਕ ਜਥੇਬੰਦੀਆਂ ਜਿਹੜੇ ਕੀ ਹਰ ਲਹਿਰ ਤੇ ਆਪਾਂ ਬੋਲਦੇ ਆ ਫਲਾਨਾ ਬਾਬਾ ਪਖੰਡ ਕਰ ਰਿਹਾ ਫਲਾਨਾ ਸਾਧ ਪਖੰਡ ਕਰ ਰਿਹਾ ਕੀ ਅੱਜ ਪੰਜਾਬ ਦਾ ਕੋਈ ਮਾਹੌਲ ਏ ਇੱਕ ਸਾਧ ਨੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਲਈ ਕਾਲ ਤੱਕ ਸਾਹਿਬ ਦਾ ਜਹੇਦਾਰ ਵੀ ਸਟੈਂਡ ਲਵੇ ਤੇ ਜਿੰਨੀਆਂ ਪੰਜਾਬ ਦੇ ਵਿੱਚ ਜਥੇਬੰਦੀਆਂ ਇੱਕ ਦੂਜੇ ਦਾ ਵਿਰੋਧ ਕਰ ਰਹੀਆਂ ਆਪਾਂ ਪਖੰਡਵਾਦ ਨੂੰ ਖਤਮ ਕਰਨਾ ਚਾਹੁੰਦੇ ਆ ਤੇ ਸਾਰੇ ਆਪਾਂ ਇਕੱਠੇ ਹੋ ਕੇ ਸਾਧ ਦਾ ਪਖੰਡੀ ਦਾ ਵਿਰੋਧ ਕਰਨਾ ਬਾਦਲ ਪਰਿਵਾਰ ਦਾ ਪਾਲਿਆ ਹੋਇਆ ਸਾਧ ਆ ਪਖੰਡੀਓ ਤੇ ਹੁਣ ਵੀ ਉਹਨੂੰ ਜੱਡ ਸਕੋਲਟੀਆ ਦਿੱਤੀ ਹੋਈ ਹੈ ਇਹਨਾਂ ਨੇ ਤੇ ਉਹ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਹਿ ਰਿਹਾ ਹੈ ਪ੍ਰਸ਼ਾਦ ਵੰਡ ਰਿਹਾ ਹੈ ਕਿ ਗੁਰੂ ਗ੍ਰੰਥ ਸਾਹਿਬ ਤੋਂ ਉੱਚਾ ਸਾਡੇ ਲਈ ਕਿਹੜਾ ਹੋ ਗਿਆ ਅੱਜ ਪੰਜਾਬ ਵਾਲਿਓ ਜਾਗ ਜੋ ਇੰਨਾ ਲੋਕਾਂ ਨੇ ਜੁੱਤੀਆਂ ਚੱਟਣੋਂ ਨਹੀਂ ਹਰ ਨੌ ਦਿਸਰਾਣੇ ਬਹਿ ਕੇ ਹਜ਼ਾਰਾਂ ਸਿੱਖ ਅੰਮ੍ਰਿਤਧਾਰੀ ਉਹਦੇ ਪੈਰਾਂ 'ਤੇ ਜਾ ਕੇ ਸਿਰ ਰੱਖਦੇ ਆ ਤੇ ਉਹ ਸਾਧ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਹਿ ਰਿਹਾ ਅੱਜ ਜੇ ਉਹਦੀਆਂ ਕੋਈ ਲੱਤਾਂ ਨੂੰ ਕੋਈ ਬਿਮਾਰੀ ਆ ਤਾਂ ਥੱਲੇ ਬੈ ਕੇ ਵੀ ਪ੍ਰਚਾਰ ਕਰ ਸਕਦਾ ਗੁਰੂਗ੍ਰਾਮ ਸਾਹਿਬ ਦੇ ਚਰਨਾਚੇ ਤੇ ਜਰੂਰ ਦੇ ਗੁਰੂਗ੍ਰਾਮ ਸਾਹਿਬ ਦੇ ਬਰਾਬਰ ਕੁਰਸੀ ਨਾਲ ਲੱਗੀ ਨਾ ਅਸੀਂ ਲੱਗਣ ਦੇਣੀ ਆ ਕਈਆਂ ਨੂੰ ਬੜੀਆ ਮਿਰਚਾ ਲੱਗਣੀ ਆ ਇਸ ਚੀਜ਼ ਤੇ ਸਾਰੇ ਪੰਜਾਬ ਵਾਲੇ ਇਕੱਠੇ ਹੋ ਜੋ ਜਿੱਤੇ ਕੋਈ ਜਾਤ ਪਾਤ ਕਰਦਾ ਕਿਸੇ ਪਖੰਡਵਾ ਤੇ ਉਹਨਾਂ ਤੇ ਵੀ ਆਪਾਂ ਜੁੱਤੀ ਪ੍ਰੇਟ ਕਰਨੀ ਸਾਰੇ ਧਿਆਨ ਸੁਣ ਲੋ ਤੇ ਜਿਹੜੇ ਇਹੋ ਜਿਹੇ ਸਾਰ ਪਖੰਡ ਕਰਦੇ ਆ ਉਹਨਾਂ ਦੇ ਆਪਾਂ ਨਾਥ ਪੂਣੀ ਨੱਕ ਚ ਸਾਡੇ ਬਾਬਿਆ ਜੀ ਬੜਾ ਬਖਾਂਡੇ ਸਾਡੀਆਂ ਨਿਆਗ ਸਿੰਘ ਜਥੇਬੰਦੀਆਂ ਚ ਬੜਾ ਬਖਾਂਡੇ ਜਾਤ ਪਾਤ ਤੇ ਉਹਨਾਂ ਦੇ ਵੀ ਆਪਾਂ ਨੱਕ ਚ ਨੱਥ ਪਾਉਣੀ ਐ ਤੇ ਇਹੋ ਜਿਹਾ ਸਾਰਾ ਤੇ ਵੀ ਪਾਉਣੀ ਆ ਕਈਆਂ ਨੂੰ ਬੜੀਆ ਮਿਰਚਾਂ ਲੱਗਣੀਆਂ ਜਿਨੂੰ ਲੱਗਦੇ ਆ ਲੱਗਣ ਜਦੋਂ ਸਾਹਮਣਾ ਪਤ ਸਾਹਮਣਾ ਹੁੰਦਾ ਨਾ ਕਿਸੇ ਦੇ ਨਾਲ ਫਿਰ ਪਤਾ ਲੱਗਦਾ ਵੀ ਬੰਦਾ ਕਿੱਥੇ ਖੜਦਾ ਕਮੈਂਟ ਕਰਕੇ ਤੁਸੀਂ ਕਿਸੇ ਦਾ ਕੁਝ ਨਹੀਂ ਵਿਗਾੜ ਸਕਦੇ ਬੜੇ ਕਮੈਂਟ ਕਰੋਗੇ ਤੁਸੀਂ ਕਰਿਓ ਸਵਾਲ ਤਾਂ ਇੱਥੇ ਆਇਓ ਬੰਦੀ ਸਿੰਘ ਵਾਲੇ ਮੋਰਚੇ ਦੇ ਬੈਠੇ ਆ ਜੇ ਹੋਰ ਕਿਸੇ ਨੂੰ ਜਿਆਦਾ ਸਵਾਲ ਸਾਨੂੰ ਐਡਰੈਸ ਦੇ ਦਿਓ ਅਸੀਂ ਘਰ ਆ ਜਾਾਂਗੇ ਪਰ ਗਲਤ ਕਮੈਂਟ ਨਾ ਕਰ ਲਿਓ ਫੇਰ ਆਈਡੀ ਤੇ ਸਾਰੇ ਇਕੱਠੇ ਹੋ ਗਏ ਆਪਾਂ ਸਾਧਰੂ ਨੱਥ ਪੋਣੀ ਨੂੰ ਪਖੰਡਵਾਦ ਨੂੰ ਨੱਥ ਪੋਣੀ ਆ ਸਾਰੇ ਤਕੜੇ ਹੋਈਏ ਸਾਡਾ ਛੋਟਾ ਵੀਰ ਭਾਨਾ ਸਿੱਧੂ ਵੀ ਕਰ ਰਿਹਾ ਚੀਜ਼ ਤੇ ਮਸਲੇ ਤੇ ਵੀ ਪਖੰਡਵਾਦ ਤੇ ਨੱਥ ਪੋਣੀ ਹੈ ਭਾਨੇ ਨੂੰ ਵੀ ਕਹ ਰਿਹਾ ਇਸ ਜੀ ਦੇ ਵੀਡੀਓ ਬੋਲ ਕੇ ਪਾ ਪਖੰਡ ਦਾ ਸਾਥ ਤੇ ਇਹ ਪਖੰਡ ਵੀ ਕਰਦਾ ਹੈ ਜਾਤਪਾਤ ਵੀ ਕਰਦਾ ਗੁਰੂ ਦੇ ਵਿੱਚ ਅੱਜ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬੈਠਾ ਸਾਰੇ ਪੰਜਾਬ ਨੇ ਇਕੱਠੇ ਹੋਣਾ ਤੇ ਜੇ ਕਾਲ ਤੱਕ ਸਭ ਨੇ ਨਾ ਕਾਰਵਾਈ ਕੀਤੀ ਤੇ ਸਾਰੇ ਆਪਾਂ ਇਕੱਠੇ ਨਾ ਹੋਏ ਤਾਂ ਆਪਾਂ ਇਹ ਸਾਧ ਨੂੰ ਆਪਾਂ ਨੱਥ ਪਾਣੀ ਨੂੰ ਦੱਸਣਾ ਵੀ ਤੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਕੋਲ ਲਾਈ ਜੇ ਸਭ ਸੇ ਵਾਲਾ ਪਖੰਡ ਕਰਦਾ ਸੀ ਸਾਰੇ ਆਪਾਂ ਇਕੱਠੇ ਰੋਲਾ ਪਾਇਆ ਇਹ ਸਾਧ ਦੇ ਖਿਲਾਫ ਕਿਉਂ ਨਹੀਂ ਆਪਾਂ ਬੋਲਦੇ ਕੀ ਕਰ ਸਾਡਾ ਉਹ ਚਾਚਾ ਤਾਂ ਲੱਗਦਾ ਹੈ ਕਿ ਸਾਡੇ ਖਾਨਦਾਨ ਚੋਂ ਲੱਗਦਾ ਤੇ ਸਾਰੇ ਇਕੱਠੇ ਹੋ ਕੇ ਸਾਧ ਦਾ ਵਿਰੋਧ ਕਰਨਾ ਕੋਈ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾਕ ਨਹੀਂ ਬਹਿਣ ਦੇਣਾ ਕਾਲ ਤੱਕ ਸਾ ਵੀ ਸਟੈਂਡ ਲੈ ਇਸ ਕਰਕੇ ਤਗੜੇ ਹੋ ਗਿਆ ਇਹੋ ਜਿਹੇ ਪਖੰਡੀਆਂ ਸਾਧਾ ਦਾ ਵਿਰੋਧ ਕਰਨਾ ਕੋਈ ਪਖੰਡ ਕਰੇ ਖਾਲਸਾ ਪੰਥ ਤਿਆਰ ਪਰ ਤਿਆਰ ਹੈ ਬਾਬਾ ਸਰਦੇਵ ਸਿੰਘ ਕੁਚਵਾਲਿਆਂ ਨੂੰ ਨਾਨਕ ਸਰਵਾਲਿਆਂ ਨੇ ਜੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਕੁਰਸੀ ਤੇ ਬਹਿ ਕੇ ਮਰਯਾਦਾ ਦੀ ਉਲੰਘਣਾ ਕੀਤੀ ਆ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਅਪਮਾਨ ਕੀਤਾ ਹੈ ਅਸੀਂ ਬੇਨਤੀ ਕਰਦੇ ਆ ਕਿ ਜਾਂ ਤੇ ਸੰਗਤ ਕੋਲੋਂ ਜੋ ਸੇਖ ਸੰਗਤਾਂ ਦਾ ਗੁਰਮਤਾ ਹੈ ਨਿਹੰਗ ਸਿੰਘਾਂ ਨੇ ਵੀ ਅੱਗੇ ਬੇਨਤੀ ਕੀਤੀ ਆ ਪਰ ਬਾਬੇ ਦੇ ਕੰਨ ਤੇ ਜੂਨੀ ਸਰਕੇ ਤੇ ਜਿਹੜੇ ਗੁਰਚਰਨ ਸਿੰਘ ਗਰੇਵਾਲ ਵਰਗੇ ਕਾਲੀਦਾਲ ਦੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਆਪਣੇ ਆਪ ਨੂੰ ਸੱਤਰ ਖਵਾਉਂਦੇ ਆ ਉਹ ਵੀ ਉਹਨਾਂ ਦੀ ਪਿੱਠ ਸਾ ਫੜ ਰਹੇ ਆ ਮੈਂ ਇਹ ਕਹਿਣਾ ਚਾਹੁੰਦਾ ਆ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਵਾਲੇ ਬੰਨੇ ਖਲੋਇਆ ਕਰੋ ਇਹਨਾਂ ਸਾਰਾ ਵਾਲੇ ਨਾ ਖਲੋਇਆ ਕਰੋ ਕਿਉਂਕਿ ਇਹ ਉਲੰਘਣਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਮਰਜ਼ਾਦਾ ਹੀ ਕਰ ਰਹੇ ਆ ਸਾਨੂੰ ਗੁਰੂ ਸਾਹਿਬਾਂ ਦਾ ਸਿਧਾਂਤ ਤੋਂ ਸੇਧ ਲੈਣੀ ਚਾਹੀਦੀ ਆ ਜਦੋਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪਹਿਲਾ ਪ੍ਰਕਾਸ਼ ਹੋਇਆ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਗੁਰੂ ਸਾਹਿਬ ਦਾ ਕਿੰਨਾ ਮਾਣ ਸਤਕਾਰ ਕੀਤਾ ਜਦੋਂ ਰਾਤ ਨੂੰ ਕੋਠਾ ਸਾਹਿਬ ਸੋਖਾਸਣ ਕੀਤਾ ਵਾ ਤੇ ਆਪ ਲਾਗੇ ਪਲੰਗਾ ਡਾ ਕੇ ਨਹੀਂ ਬੈਠੇ ਆਪ ਥੱਲੇ ਆਸਣ ਲਾ ਕੇ ਤੇ ਫਿਰ ਰਾਤ ਉਹਨਾਂ ਨੇ ਰਾਤ guzari ਆ ਜਿੰਨਾ ਜਿਹੜਾ ਸਰੀਰ ਦੇ ਵਿੱਚ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸ਼ਰੀਰਕ ਤੌਰ ਤੇ ਰਹੇ ਆ ਤੇ ਉਹ ਥੱਲੇ ਧਰਤੀ ਦੇ ਉੱਤੇ ਆਪਣਾ ਆਸਣ ਕਰਦੇ ਰਹੇ ਆ ਪਰ ਅੱਜ ਦੇ ਇਹ ਸਾਧ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਰਾਬਰ ਤੇ ਕੁਰਸੀਆਂ ਡਾਹ ਕੇ ਤੇ ਸੰਗਤਾਂ ਨੂੰ ਕੇਲੇ ਵੰਡਦੇ ਆ ਤੇ ਪ੍ਰਸ਼ਾਦ ਦਿੰਦੇ ਆ ਆਪਣੇ ਆਪ ਨੂੰ ਬਰਾਬਰ ਖਵਾਉਂਦੇ ਆ ਤੇ ਜਿਹੜਾ ਇਹ ਸੰਗਤ ਕੋਲ ਮੰਗ ਲਈ ਮਾਫੀ ਤੇ ਚੜ੍ਹਦੇ ਹੀ ਗਲਾ ਤੇ ਜੇ ਨਹੀਂ ਤੇ ਸੰਗਤਾਂ ਨੂੰ ਬੇਨਤੀ ਆ ਵੀ ਅਗਲਾ ਜੋ ਪ੍ਰੋਗਰਾਮ ਸੇਖ ਸੰਗਤਾਂ ਨਿਹੰਗ ਸਿੰਘ ਜਿਹਾ ਬੰਦਗਾਂ ਦੇਣਗੀਆਂ ਉਹ ਇਹਨਾਂ ਦੇ ਕਾਰਵਾਈ ਵੀ ਕਰਵਾਈ ਜਾਊਗੀ ਤੇ ਜੋ ਜਿਤਰਾ ਦਾ ਕੋਈ ਇਹਨਾਂ ਦਾ ਪਿੱਟ ਸਿਆਪਾ ਕਰਨਾ ਪਿਆ ਉਹ ਤੇ ਉਹ ਵੀ ਕੀਤਾ ਜਾਊਗਾ ਕਿਉਂਕਿ ਪਿਛਲੇ ਦਿਨੀ ਵੀ ਤੇ ਦੋ ਤਿੰਨ ਵਾਰ ਸਾਡਾ ਇਹਨਾਂ ਨਾਲ ਵਾਦ-ਵਾਦ ਕਰਨ ਦਾ ਕੋਈ ਮਸਲਾ ਨਹੀਂਗਾ ਕਿਉਂਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਮਾਨ ਮਰਜ਼ਾ ਦਾ ਨੂੰ ਤੇ ਗੁਰੂ ਸਾਹਿਬ ਦੀ ਸੇਵਾ ਸੰਭਾਲ ਨੂੰ ਪਰੰਪਰਾ ਬਰਾਬਰ ਬਰਾਬਰ ਰੱਖਣਾ ਉਹਨਾਂ ਨੂੰ ਬਰਕਰਾਰ ਰੱਖਣਾ ਇਹ ਵੀ ਸਾਡਾ ਸਿੱਖਾਂ ਦਾ ਫਰਜ਼ ਬਣਦਾ ਏ ਤੇ ਜੇਕਰ ਇਹ ਭੁੱਲਦੇ ਆਂ ਤੇ ਇਹਨਾਂ ਨੂੰ ਯਾਦ ਜ਼ਰੂਰ ਕਰਾਵਾਂਗੇ ਸਾਡੀ ਬੇਨਤੀ ਆ ਕਿ ਜਿਹੜੇ ਚੰਗੇ ਗੁਰਮਖ ਪਿਆਰੇ ਗੁਰਸਿੱਖ ਨਾਨਕ ਸਰ ਸੰਪਰਦਾ ਨਾਲ ਜੁੜੇ ਆ ਜਿੱਥੇ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਤਿੰਨ ਦੋ ਟਾਈਮ ਭੋਗ ਲਵਾਇਆ ਜਾਂਦਾ ਏ ਹਾਜ਼ਰ ਨਾਲ ਨਾਜ਼ਰ ਗੁਰੂ ਗ੍ਰੰਥ ਸਾਹਿਬ ਸੰਝਿਆ ਜਾਂਦਾ ਏ ਤੇ ਉਥੇ ਕੁਰਸੀ ਢਾਹ ਕੇ ਬਹਿਣਾ ਤੇ ਗੁਰੂ ਗ੍ਰੰਥ ਸਾਹਿਬ ਨੂੰ ਉਥੇ ਹਾਜ਼ਰ ਨਾਲੇ ਸਮਝਣਾ ਜਿਹੜਾ ਵਾ ਉਹ ਭੁੱਲ ਗਿਆ ਏ ਉਹ ਵੀ ਜ਼ਰੂਰੀ ਯਾਦ ਰੱਖਣ ਵਾਲੀ ਗੱਲ ਆ ਪਿਛਲੇ ਦਿਨੀ ਵੀ ਦੋ ਤਿੰਨ ਵਾਰ ਏ ਨਾਨਕ ਸਰ ਮਰਜਾਦਾ ਸੰਪਰਦਾਇ ਕੋਲੋਂ ਭੁੱਲਾਂ ਬਹੁਤ ਵੱਡੀਆਂ ਆਈਆਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੱਡੀਆਂ ਦੀਆਂ ਸੀਟਾਂ ਤੇ ਰੱਖ ਕੇ ਲੈ ਜਾਣਾ ਉਹ ਪਰਚਾ ਕਰਜ ਕਰਾਇਆ ਮੁੜ ਕੇ ਮਾਫੀਆਂ ਮੰਗ ਕੇ ਆਪਾਂ ਉਹ ਜਿਹੜਾ ਫੈਸਲਾ ਕੀਤਾ ਉਦੋਂ ਬਾਅਦ ਖੰਡਪਾਟ ਸਾਹਿਬ ਖੰਡਨ ਹੋਏ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਐਵੇਂ ਸਮਝਦੇ ਤੁਸੀਂ ਕਿਉਂਕਿ ਬਾਬਾ ਨਾਨਕ ਸਿੰਘ ਜੀ ਨੇ ਹਾਜ਼ਰ ਨਾਜ਼ਰ ਗੁਰੂ ਸਮਝਿਆ ਗੁਰੂ ਸਾਹਿਬਾਂ ਬਾਬਾ ਜੀ ਨੇ ਇੰਨੀ ਸੇਵਾ ਗੁਰੂ ਸਾਹਿਬ ਦੀ ਕੀਤੀ ਆ ਪਰ ਇਹ ਤੁਸੀਂ ਬਾਬਾ ਜੀ ਦੇ ਬਜਣਾ ਨੂੰ ਉਲੰਘਣਾ ਕਰ ਰਹੇ ਜੇ ਪਰ ਇਥੇ ਤੁਹਾਨੂੰ ਯਾਦ ਹੋਣਾ ਚਾਹੀਦਾ ਕਿ ਜੇ ਕੋਈ ਵੀ ਕੋਈ ਢਿੱਲ ਨਹੀਂ ਜੇ ਇਹ ਨਹੀਂ ਹੈਗਾ ਕਿ ਸਾਰੀਆਂ ਜਹੇਬੰਦੀਆਂ ਸਾਰੀਆਂ ਸੰਪਰਦਾਵਾਂ ਜਾਂ ਸਾਰੇ ਜਿਹੜੇ ਪੰਥ ਗਿਆ ਉਹ ਸਿਰਫ ਤੁਹਾਡੇ ਕੋ ਬੋਟਾਂ ਲੈਣ ਵਾਲੇ ਚੱਕਰ ਦੇ ਵਿੱਚ ਹੀ ਤੁਹਾਨੂੰ ਛੱਡ ਦੇਣਗੇ ਇਹ ਬੋਟਾਂ ਵਾਲਾ ਮਸਲਾ ਨਹੀਂ ਜੇ ਤੁਹਾਨੂੰ ਇਹ ਨਹੀਂ ਕਿ ਤੁਹਾਡੀ ਜਾਨ ਬਜ ਨਹੀਂ ਵੀ ਤੁਹਾਡੇ ਨਾਲ ਸੰਘਟ ਬੜੀ ਆ ਤੇ ਤੁਸੀਂ ਇਹ ਗੱਲ ਕਹੋਗੇ ਵੀ ਹਾਂ ਹੀ ਬੋਟਾਂ ਪਾ ਕੇ ਦੇ ਹੀ ਤੇ ਬਚਾ ਕਰੋ ਨਾ ਆਪਣੀ ਮਰਜ਼ਾ ਨਾਲ ਹੀ ਅਸੀਂ ਗੁਰੂ ਸਾਹਿਬ ਦਾ ਜੋ ਮੱਦੀ ਸਮਝੀਏ ਇਹ ਗੱਲ ਨਹੀਂ ਕਿ ਚੱਲਣੀ ਤੇ ਗੁਰੂ ਸਾਹਿਬ ਦੀ ਸੇਵਾ ਸੰਭਾਲ ਵਾਸਤੇ ਤੁਹਾਨੂੰ ਜਨਤਕ ਤੌਰ ਤੇ ਮਾਫੀ ਮੰਗਣੀ ਪੈਣੀ ਆ ਤੇ ਮਾਫੀ ਮੰਗ ਕੇ ਤੇ ਆਪਣ ਜੇ ਮੰਗ ਲੈਣਗੇ ਨਾ ਇਹਦੇ ਕਾਨੂੰਨੀ ਕਾਰਵਾਈ ਹੋਊਗੀ